ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab ਤੇ। ਸੋ ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹਾਂ। ਵਿਸ਼ਾ ਅੱਜ ਦਾ ਇਹ ਆ ਕਿ ਕੀ ਪੈਸੇ ਨੂੰ ਜਿਹੜਾ ਕਮਾਉਣਾ ਹੈ ਉਹ ਸੌਖਾ ਹੈ? ਇਸ ਪੈਸੇ ਨੂੰ ਉਡਾ ਦੇਣਾ ਇਹ ਬਹੁਤ ਹੀ ਸੌਖਾ ਹੈ, ਕਿਉਂਕਿ ਜੇਕਰ ਆਪਾਂ ਪੈਸੇ ਦਾ ਸਹੀ ਢੰਗ ਦੇ ਨਾਲ ਇਸਤੇਮਾਲ ਕਰਦੇ ਹਾਂ ਤੇ ਫਿਰ ਤਾਂ ਪੈਸੇ ਨੂੰ ਵਰਤਣਾ ਕਹਿ ਸਕਦੇ ਹਾਂ, ਤੇ ਜੇਕਰ ਇਸ ਦਾ ਆਪਾਂ ਸਹੀ ਢੰਗ ਤਰੀਕਾ ਜਿਹੜਾ ਵਰਤਣ ਦਾ ਆਪਣੇ ਕੋਲ ਨਹੀਂ ਹੈਗਾ, ਫਿਰ ਇਸ ਨੂੰ ਆਪਾਂ ਉਡਾਉਣਾ ਹੀ ਕਹਿ ਸਕਦੇ ਹਾਂ। ਕਿਉਂਕਿ ਅੱਜ ਜਿਹੜਾ ਪੈਸਾ ਹੈ ਨਾ, ਕਮਾ ਲੈਣਾ ਕਿਤੇ ਬਹੁਤ ਸੌਖਾ ਹੈ, ਇਸ ਨੂੰ ਉਡਾ ਦੇਣਾ ਬੜਾ ਹੀ ਸੌਖਾ ਹੈ। ਪਹਿਲੇ ਸਮਿਆਂ ਦੇ ਵਿੱਚ ਜਿਹੜੇ ਆਪਣੇ ਬਜ਼ੁਰਗ ਸੀ ਜਾਂ ਆਪਣੇ ਮਾਂ ਪਿਓ, ਉਹਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਸੀ ਇਸ ਪੈਸੇ ਨੂੰ ਕਮਾਉਣ ਦੇ ਲਈ। ਪਰ ਅੱਜ ਦਾ ਜਿਹੜਾ ਸਮਾਂ ਹੈ ਨਾ, ਅੱਜ ਪੈਸੇ ਨੂੰ ਕਮਾਉਣਾ ਬੜਾ ਹੀ ਆਸਾਨ ਹੈ। ਕਹਿ ਸਕਦੇ ਹਾਂ ਕਿ ਅੱਜ ਇੰਟਰਨੈਟ ਦਾ ਮਾਧਿਅਮ ਹੈ, ਉਹਦੇ ਜ਼ਰੀਏ ਵੀ ਆਪਾਂ ਪੈਸਾ ਕਮਾ ਸਕਦੇ ਹਾਂ। ਅੱਜ ਹਰ ਇੱਕ ਨੌਜਵਾਨ ਜਿਹੜਾ ਵਰਗ ਹੈ, ਉਹ ਪੜ੍ਹਿਆ ਲਿਖਿਆ ਹੈ। ਜਿਹੜੇ ਆਪਣੇ ਪਹਿਲੇ ਬਜ਼ੁਰਗ ਸੀ, ਉਹਨਾਂ ਸਮਿਆਂ ਦੇ ਵਿੱਚ ਬਹੁਤ ਹੀ ਘੱਟ ਲੋਕ ਜਿਹੜੇ ਪੜ੍ਹੇ ਲਿਖੇ ਹੁੰਦੇ ਸੀ। ਉਹ ਮੰਨ ਲਓ ਘਰ ਦੇ ਵਿੱਚ ਵੱਧ ਤੋਂ ਵੱਧ ਇੱਕ ਅੱਧਾ ਮੈਂਬਰ ਹੈ ਜਿਹੜਾ ਉਹ ਪੜ੍ਹਦਾ ਸੀ, ਉਹ ਕੋਈ ਨੌਕਰੀ ਉਸਨੂੰ ਮਿਲ ਜਾਂਦੀ ਸੀ, ਕਿਸੇ ਕੰਮ ਤੇ ਉਹ ਲੱਗ ਜਾਂਦਾ ਸੀ ਤੇ ਉਸਨੂੰ ਪਾੜਾ ਕਹਿੰਦੇ ਸੀ। ਪਰ ਅੱਜ ਤਾਂ ਸਾਰੇ ਹੀ ਪੜ੍ਹੇ ਲਿਖੇ ਨੇ, ਕੋਈ ਆਪਾਂ ਕਦੇ ਕਿਸੇ ਨੂੰ ਪਾੜਾ ਕਹਿੰਦੇ ਕੀ ਆ ਕਿ ਉਦੋਂ ਪਹਿਲਾਂ ਕੀ ਸੀ, ਆਪਣਾ ਜਿਹੜਾ ਪਿਤਾ ਪੁਰਖੀ ਕਿੱਤਾ ਹੈ ਉਹ ਹੀ ਜ਼ਿਆਦਾਤਰ ਕਰਦੇ ਸੀ, ਕਿ ਜਿਹੜਾ ਕੰਮ ਦਾਦੇ ਨੇ ਕੀਤਾ ਉਹ ਪਿਓ ਨੇ ਕਰ ਲਿਆ, ਜਿਹੜਾ ਪਿਓ ਨੇ ਕੀਤਾ ਉਹ ਪੁੱਤ ਨੇ ਕਰ ਲਿਆ। ਪਰ ਅੱਜ ਕੀ ਹੈ ਕਿ ਇਹ ਗੱਲ ਜ਼ਰੂਰੀ ਨਹੀਂ ਕਿ ਜਿਹੜਾ ਕੰਮ ਪਿਓ ਕਰਦਾ ਉਹੀ ਕੰਮ ਹੀ ਬੱਚਾ ਕਰਦਾ ਹੈ। ਕਈ ਵਾਰ ਬੱਚੇ ਬੜੇ ਇੰਟੈਲੀਜੈਂਟ ਨਿਕਲ ਆਉਂਦੇ ਤੇ ਉਹ ਆਪਣੇ ਕੰਮ ਹੈ ਜਿਹੜੇ ਹੋਰ ਨਵੇਂ ਤੋਂ ਨਵੇਂ ਖੋਲ੍ਹ ਲੈਂਦੇ ਨੇ, ਜਾਂ ਪੜ੍ਹ ਲਿਖ ਜਾਂਦੇ ਨੇ ਤੇ ਨੌਕਰੀ ਵੀ ਮਿਲ ਜਾਂਦੀ ਹੈ, ਆਪਣਾ ਵੀ ਬਿਜ਼ਨਸ ਕਰ ਲੈਂਦੇ ਨੇ। ਉਦੋਂ ਸਿਰਫ ਕੀ ਸੀ ਕਿ ਜੇ ਕਿਸੇ ਦੇ ਕੋਲ ਮਾਲ ਡੰਗਰ ਹੈ, ਪਸ਼ੂ ਹੁੰਦੇ ਸੀ, ਉਹ ਕੰਮ ਹੀ ਸੀ, ਸਿਰਫ ਖੇਤੀਬਾੜੀ ਸੀ। ਪਰ ਅੱਜ ਕੀ ਹੈ ਕਿ ਅੱਜ ਤਾਂ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਉਹ ਸਾਰੇ ਅਲੱਗ-ਅਲੱਗ ਪੜ੍ਹ ਲਿਖ ਕੇ ਆਪਣੇ ਅਲੱਗ-ਅਲੱਗ ਕੰਮ ਕਰ ਸਕਦੇ ਨੇ। ਜਿਹੜਾ ਪੈਸਾ ਹੈ, ਜਿਵੇਂ ਪਹਿਲੇ ਬਜ਼ੁਰਗ ਨਾ ਉਹ ਕਹਿੰਦੇ ਹੁੰਦੇ ਸੀ ਕਿ ਜੇ ਅੱਜ ਦੇ ਜਿਹੜੇ ਸੰਦ ਏ, ਜਿਹੜੇ ਖੇਤੀਬਾੜੀ ਕਰਦੇ ਹੁੰਦੇ ਸੀ, ਉਹ ਕਹਿੰਦੇ ਕਿ ਸਾਡੇ ਸਮਿਆਂ ਦੇ ਵਿੱਚ ਜੇਕਰ ਇਹੀ ਸੰਦ, ਸੰਦ ਜਿਹਨੂੰ ਕਹਿ ਸਕਦੇ ਹਾਂ ਕਿ ਉਦੋਂ ਹੱਥਾਂ ਨਾਲ ਵਾਢੀ ਕਰਨੀ, ਕੋਈ ਪਾਣੀ ਦਾ ਬਹੁਤਾ ਵਧੀਆ ਕੋਈ ਟਿਊਬਵੈੱਲ ਹੈ ਜਿਹੜਾ ਇੰਤਜ਼ਾਮ ਨਹੀਂ ਹੁੰਦਾ ਸੀ, ਉਹਨਾਂ ਨੇ ਬੜੇ ਔਖਿਆਂ ਹੋ ਕੇ ਖੇਤੀਬਾੜੀ ਕਰਨੀ।
ਪਰ ਅੱਜ ਕੀ ਹੈ ਕਿ ਅੱਜ ਤਾਂ ਬਹੁਤ ਜ਼ਿਆਦਾ ਤਕਨੀਕ ਵੱਧ ਚੁੱਕੀ ਹੈ। ਫਸਲਾਂ ਨੂੰ ਬੀਜਣ ਤੋਂ ਲੈ ਕੇ ਕੱਟਣ ਤੱਕ, ਸਬਜ਼ੀਆਂ ਏ ਚਾਹੇ ਕਣਕ ਝੋਨਾ ਕਹਿ ਲਓ, ਕੋਈ ਵੀ ਹੈ, ਉਹਦੇ ਵਿੱਚ ਸਾਰੇ ਖੇਤੀਬਾੜੀ ਦੇ ਜਿਹੜੇ ਸੰਦ ਨੇ ਉਹ ਆ ਚੁੱਕੇ ਨੇ। ਤੇ ਪਹਿਲੇ ਬਜ਼ੁਰਗ ਸੀ ਜਿਹੜੇ, ਉਹ ਹੱਥਾਂ ਨਾਲ ਖੇਤੀ ਕਰਦੇ ਸੀ। ਉਹਨਾਂ ਨੂੰ ਇੰਝ ਲੱਗਦਾ ਏ ਕਿ ਜੇਕਰ ਅਸੀਂ ਅੱਜ ਦੇ ਸਮੇਂ ਦੇ ਵਿੱਚ ਹੁੰਦੇ ਤੇ ਇਹ ਜਿਹੜੇ ਖੇਤੀਬਾੜੀ ਦੇ ਵਰਤੋਂ ਵਿੱਚ ਆਉਣ ਵਾਲੇ ਔਜ਼ਾਰ, ਜਿਹੜੇ ਸੰਦ ਨੇ, ਇਹ ਉਦੋਂ ਹੁੰਦੇ ਤੇ ਸ਼ਾਇਦ ਪਤਾ ਨਹੀਂ ਅਸੀਂ ਕਿੰਨੀ ਕੁ ਤਰੱਕੀ ਕਰ ਲੈਣੀ ਸੀ। ਇਹ ਗੱਲ ਬਿਲਕੁਲ ਸੱਚ ਵੀ ਹੈ, ਕਿਉਂਕਿ ਉਹ ਪੈਸਾ ਹੈ ਜਿਹੜਾ ਫਜ਼ੂਲ ਖਰਚੀ ਨਹੀਂ ਕਰਦੇ ਹੁੰਦੇ ਸੀ। ਪਰ ਅੱਜ ਕੀ ਇਹ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਨਾ, ਉਹ ਕੰਮ ਕਰ ਰਹੇ ਨੇ, ਪਰ ਜਿਹੜਾ ਪੈਸਾ ਹੈ ਉਹਨਾਂ ਦੇ ਕੋਲ ਕੋਈ ਸੇਵ ਨਹੀਂ ਹੈਗਾ। ਆਪਾਂ ਸਾਰਿਆਂ ਦੀ ਗੱਲ ਨਹੀਂ ਕਰ ਰਹੇ, ਤੁਸੀਂ ਇਹ ਨਹੀਂ ਕਹਿਣਾ ਕਿ ਆਪਾਂ ਸਾਰਿਆਂ ਨੂੰ ਇਹ ਗੱਲ ਕਰ ਰਹੇ। ਸਿਰਫ ਆਪਾਂ ਜਿਹੜੇ ਲੋਕ ਜਾਂ ਅੱਜ ਦਾ ਨੌਜਵਾਨ ਵਰਗ ਹੈ ਜਿਹੜਾ, ਚਾਹੇ ਲੜਕੀਆਂ ਨੇ ਚਾਹੇ ਲੜਕੇ ਨੇ, ਉਹ ਕੀ ਹੈ ਕਿ ਪੈਸਾ ਕਮਾ ਲੈਂਦੇ ਨੇ, ਘਰ ਬੈਠੇ ਬਿਠਾਏ ਵੀ ਔਨਲਾਈਨ ਕੰਮ ਕਰਕੇ ਪੈਸਾ ਕਮਾ ਲੈਂਦੇ ਨੇ, ਪਰ ਗੱਲ ਕੀ ਹੈ ਕਿ ਪੈਸੇ ਨੂੰ ਉਡਾਉਣ ਲੱਗਿਆ ਮਿੰਟ ਲਾਉਂਦੇ। ਪਹਿਲਾਂ ਇਹ ਚੀਜ਼ ਤਾਂ ਹੈ ਨਹੀਂ ਸੀ ਕਿ ਔਨਲਾਈਨ ਉੱਥੇ ਕੱਪੜੇ ਮਿਲਦੇ ਆ, ਔਨਲਾਈਨ ਬੂਟ ਮਿਲ ਰਹੇ ਨੇ, ਔਨਲਾਈਨ ਮਹਿੰਗੀਆਂ ਮਹਿੰਗੀਆਂ ਘੜੀਆਂ ਮਿਲ ਰਹੀਆਂ ਨੇ, ਔਨਲਾਈਨ ਫੋਨ ਖਰੀਦੇ ਜਾ ਰਹੇ ਨੇ ਹੁਣ ਜਿਵੇਂ। ਉਦੋਂ ਇਹ ਚੀਜ਼ਾਂ ਨਹੀਂ ਸੀ ਹੈਗੀਆਂ ਤੇ ਫਿਰ ਕੀ ਸੀ, ਪੈਸਾ ਸੇਵ ਰਹਿੰਦਾ ਸੀ। ਪਰ ਅੱਜ ਕੀ ਹੈ ਕਿ ਜੇ ਮਹੀਨੇ ਦਾ ਕੋਈ ਪੰਜ ਹਜ਼ਾਰ ਜਾਂ ਦਸ ਹਜ਼ਾਰ ਕਮਾਇਆ ਤੇ ਫੋਨ ਆਪਾਂ ਪੰਜਾਹ ਹਜ਼ਾਰ ਦਾ ਲੈ ਲਿਆ, ਫਿਰ ਉਹਦੀਆਂ ਕਿਸ਼ਤਾਂ ਭਰਦੇ ਹਾਂ। ਨਾਲ ਕੀ ਹੈ ਕਿ ਜਿਹੜੇ ਹੋਰ ਖਰਚੇ ਨੇ ਉਹ ਤਾਂ ਡੇਲੀ ਦੇ ਰੂਟੀਨ ਵਿੱਚ ਚੱਲੀ ਹੀ ਜਾਣੇ ਨੇ। ਔਨਲਾਈਨ ਜਿਹੜੀ ਸ਼ਾਪਿੰਗ ਹੈ, ਇਹਦੇ ਨਾਲ ਆਪਾਂ ਮਿੰਟੋ ਮਿੰਟ ਪੈਸੇ ਨੂੰ ਉਡਾ ਦਿੰਦੇ ਹਾਂ, ਵਰਤਣਾ ਨਹੀਂ ਇਸਨੂੰ ਕਹਿ ਸਕਦੇ। ਜੇਕਰ ਕਿਸੇ ਦੇ ਕੋਲ ਬਹੁਤ ਜ਼ਿਆਦਾ ਖੁੱਲ੍ਹਾ ਪੈਸਾ ਹੈ, ਉਹ ਤਾਂ ਔਨਲਾਈਨ ਸ਼ਾਪਿੰਗ ਕਰੇ ਜਾਂ ਖੁੱਲ੍ਹਾ ਪੈਸਾ ਜਿੱਥੇ ਮਰਜ਼ੀ ਹੈ ਉਹ ਲਾ ਸਕਦਾ ਹੈ। ਪਰ ਗੱਲ ਕੀ ਹੈ ਕਿ ਜੇ ਆਪਾਂ ਕਮਾ ਥੋੜ੍ਹਾ ਪੈਸਾ ਰਹੇ ਹਾਂ ਪਰ ਉਹਨੂੰ ਉਡਾ ਜ਼ਿਆਦਾ ਰਹੇ ਹਾਂ, ਤਾਂ ਫਿਰ ਸੋਚੋ ਕਿ ਇਹਨੂੰ ਉਡਾਉਣਾ ਹੀ ਕਹਿ ਸਕਦੇ ਹਾਂ। ਸੋ ਇਸ ਵਾਸਤੇ ਨਾ ਜੇਕਰ ਆਪਾਂ ਇਸ ਗੱਲ ਦਾ ਧਿਆਨ ਰੱਖੀਏ ਕਿ ਅਸੀਂ ਮਹਿੰਗੇ ਕੱਪੜੇ ਨਹੀਂ, ਬ੍ਰਾਂਡਡ ਕੱਪੜੇ ਨਹੀਂ, ਦੇਖੋ ਕੱਪੜੇ ਤਾਂ ਪਾ ਹੀ ਲੈਣੇ ਨੇ ਤਨ ਢੱਕਣ ਦੇ ਲਈ। ਕੀ ਹੈ ਕਿ ਹੁਣ ਇੱਥੇ ਤੁਸੀਂ ਕਹੋਗੇ ਕਿ ਕੀ ਤੁਸੀਂ ਨਹੀਂ ਮਹਿੰਗੇ ਕੱਪੜੇ ਪਾਉਂਦੇ? ਆਪਣਾ ਜਿਵੇਂ ਚਾਦਰ ਦੇਖ ਕੇ ਪੈਰ ਪਸਾਰੋ, ਜਿੰਨੀ ਕੁ ਤੁਹਾਡੀ ਹੈਸੀਅਤ ਹੈ ਉਸ ਹਿਸਾਬ ਨਾਲ। ਇਹ ਨਹੀਂ ਕਿ ਮੇਰੇ ਦੋਸਤ ਨੇ ਮਹਿੰਗੇ ਬ੍ਰਾਂਡਡ ਜਿਹੜੇ ਕੱਪੜੇ ਲਏ ਜਾਂ ਬ੍ਰਾਂਡਡ ਬੂਟ ਲਏ ਨੇ ਤੇ ਤੁਸੀਂ ਵੀ ਫਟਾਫਟ ਉਹਦੀ ਰੀਸ ਦੇ ਨਾਲ ਉਹੀ ਮਹਿੰਗੇ ਕੱਪੜੇ ਔਨਲਾਈਨ ਸ਼ਾਪਿੰਗ ਕਰਨ ਲੱਗ ਜਾਓ ਕਿ ਉਹਨੇ ਇੱਥੋਂ ਆਹ ਖਰੀਦਿਆ ਹੈ, ਇੱਥੋਂ ਆਹ ਖਰੀਦਿਆ ਹੈ।
ਨਹੀਂ ਫਿਰ ਤਾਂ ਕੀ ਹੋਏਗਾ ਕਿ ਪੈਸਾ ਕਮਾ ਤਾਂ ਰਹੇ ਹੋ ਪਰ ਉਡਾ ਮਿੰਟੋ ਮਿੰਟ ਰਹੇ ਹੋ। ਫਿਰ ਕੀ ਹੈ ਕਿ ਮਿੰਟੋ ਮਿੰਟ ਘੜੀ ਖਰੀਦ ਲਈ। ਦੇਖ ਲਓ, ਜੇ ਫੋਨ ਹੈ ਆਪਣੇ ਕੋਲ, ਟਾਈਮ ਉਹਦੇ ਤੋਂ ਦੇਖਿਆ ਜਾ ਸਕਦਾ ਹੈ। ਇੱਕ ਸਸਤੀ ਘੜੀ ਤੋਂ ਵੀ ਟਾਈਮ ਦੇਖਿਆ ਜਾ ਸਕਦਾ ਹੈ। ਤੇ ਜੇਕਰ ਆਪਾਂ ਮਹਿੰਗੀ ਕੋਈ ਪੰਜਾਹ ਹਜ਼ਾਰ ਦੀ, ਲੱਖ ਦੀ ਘੜੀ ਲੈ ਕੇ ਗੁੱਟ ਤੇ ਬੰਨ੍ਹ ਲਵਾਂਗੇ, ਹੈ ਤਾਂ ਉਹ ਘੜੀ ਹੈ ਕਿ ਇੱਕ ਵਾਰ ਦੋ ਵਾਰਾਂ ਸ਼ਾਇਦ ਹੀ ਕੋਈ ਪੁੱਛੇਗਾ ਅੱਜ ਦੇ ਸਮੇਂ ਵਿੱਚ ਕਿ ਇਹ ਘੜੀ ਕਿੰਨੇ ਦੀ ਆਈ ਹੈ। ਮੈਨੂੰ ਲੱਗਦਾ ਨਹੀਂ ਕਿ ਕੋਈ ਹੁਣ ਅੱਜ ਕੱਲ੍ਹ ਕਿਸੇ ਨੂੰ ਪੁੱਛਦਾ ਹੋਵੇ ਕਿ ਆਹ ਜਿਹੜੀ ਤੂੰ ਸ਼ਰਟ ਪਾਈ ਹੈ ਕਿੰਨੇ ਦੀ ਹੈ, ਜਾਂ ਕਿਸੇ ਬੀਬੀ ਭੈਣ ਨੂੰ ਪੁੱਛਦਾ ਹੋਵੇ ਕਿ ਆਹ ਸੂਟ ਪਾਇਆ ਕਿੰਨੇ ਦਾ, ਜਾਂ ਆਹ ਜਿਹੜੀ ਗੁੱਟ ਤੇ ਘੜੀ ਬੰਨ੍ਹੀ ਹੈ ਕਿੰਨੇ ਦੀ ਲਈ, ਕਿੱਥੋਂ ਲਈ। ਪਰ ਕੀ ਹੈ ਕਿ ਆਪਾਂ ਐਵੇਂ ਹੀ ਨਜਾਇਜ਼ ਹੀ ਪੈਸਾ ਰੋੜੀ ਜਾਂਦੇ। ਫੋਨ ਛੋਟਾ ਵੀ ਲੈ ਕੇ ਆਪਾਂ ਟਾਈਮ ਪਾਸ ਕਰ ਸਕਦੇ ਹਾਂ। ਉਹੀ ਪੈਸਾ ਜੇ ਸੇਵ ਕੀਤਾ ਜਾਏ ਤਾਂ ਸ਼ਾਇਦ ਕਿੰਨਾ ਹੀ ਪੈਸਾ ਹੈ ਜਿਹੜਾ ਆਪਣੇ ਕੋਲ ਇਕੱਠਾ ਹੋ ਸਕਦਾ ਹੈ। ਉਹ ਪੈਸਾ ਕਿਸੇ ਨੇ ਖੋਹ ਤਾਂ ਲੈਣਾ ਨਹੀਂ ਆਪਣੇ ਕੋਲੋਂ, ਰਹਿਣਾ ਤਾਂ ਆਪਣੇ ਕੋਲ ਹੀ ਹੈ। ਪਰ ਗੱਲ ਕੀ ਹੈ ਕਿ ਚਲੋ ਜੇ ਆਪਣੇ ਕੋਲ ਹੈਗਾ ਹੈ, ਕਿਸੇ ਵੇਲੇ ਆਪਾਂ ਨੂੰ ਕੋਈ ਮੁਸੀਬਤ ਆ ਜਾਂਦੀ ਹੈ ਤੇ ਉਸ ਪੈਸੇ ਨੂੰ ਆਪਾਂ ਵਰਤ ਸਕਦੇ ਹਾਂ, ਤੇ ਜੇ ਆਪਣੇ ਕੋਲ ਹੈ ਹੀ ਨਹੀਂ ਤੇ ਆਪਾਂ ਫਿਰ ਵਰਤਾਂਗੇ ਕਿੱਥੋਂ? ਤੁਸੀਂ ਰੋਜ਼ ਦੇ ਪੰਜ ਰੁਪਏ, ਦਸ ਰੁਪਏ ਆਪਣੀ ਇਨਕਮ ਦੇ ਹਿਸਾਬ ਦੇ ਨਾਲ ਜੇ ਰੋਜ਼ ਦੇ ਪੈਸੇ ਹੀ ਜਮ੍ਹਾਂ ਕੀਤੀ ਜਾਓ ਤੇ ਦੇਖੋ, ਜੇ ਪੰਜ ਰੁਪਏ ਵੀ ਰੋਜ਼ ਦੇ ਜੋੜਦੇ ਆ ਤਾਂ ਡੇਢ ਸੌ ਰੁਪਇਆ ਜਮ੍ਹਾਂ ਹੁੰਦਾ ਹੀ ਹੈ। ਜੇ ਆਪਣੀ ਇਨਕਮ ਜ਼ਿਆਦਾ ਹੈ, ਤੁਸੀਂ ਦਸ ਰੁਪਏ ਜੋੜ ਲਓ, ਸੌ ਰੁਪਇਆ ਜੋੜ ਲਓ, ਤੇ ਦੇਖੋ ਪੈਸੇ ਕਿਤੇ ਨਾ ਕਿਤੇ ਜਮ੍ਹਾਂ ਹੀ ਹੋਣਗੇ, ਉਹ ਕਿਧਰੇ ਜਾ ਨਹੀਂ ਰਹੇ। ਪਰ ਕੀ ਹੈ ਕਿ ਪੈਸਾ ਆ ਵੀ ਬਹੁਤ ਰਿਹਾ ਹੈ। ਕਹਿੰਦੇ ਆ ਕਿ ਪੈਸਾ ਜਿੰਨੀ ਸਪੀਡ ਦੇ ਨਾਲ ਆਉਂਦਾ ਹੈ, ਕਿ ਆਪਾਂ ਓਨੀ ਹੀ ਸਪੀਡ ਨਾਲ ਵਰਤ ਰਹੇ ਹਾਂ ਕਿ ਉਸ ਤੋਂ ਵੱਧ ਸਪੀਡ ਨਾਲ? ਜੇ ਆਪਾਂ ਤੀਹ ਹਜ਼ਾਰ ਰੁਪਇਆ ਮਹੀਨਾ ਕਮਾ ਰਹੇ ਹਾਂ ਤੇ ਜੇ ਆਪਾਂ ਆਪਣੇ ਖਰਚਿਆਂ ਦੇ ਹਿਸਾਬ ਨਾਲ ਵੀਹ ਹਜ਼ਾਰ ਰੁਪਇਆ ਵੀ ਆਪਾਂ ਖਰਚ ਕਰ ਰਹੀ ਕਰ ਲੈਂਦੇ ਹਾਂ ਤੇ ਦਸ ਹਜ਼ਾਰ ਰੁਪਇਆ ਵੀ ਆਪਾਂ ਜਮ੍ਹਾਂ ਕਰ ਲੈਂਦੇ ਹਾਂ, ਤੇ ਇੱਕ ਸਾਲ ਦਾ ਇੱਕ ਲੱਖ ਰੁਪਏ, ਇੱਕ ਲੱਖ ਵੀਹ ਹਜ਼ਾਰ ਰੁਪਇਆ ਆਪਣੇ ਕੋਲ ਜਮ੍ਹਾਂ ਹੋ ਜਾਏਗਾ। ਜੇ ਇੱਕ ਮਹੀਨੇ ਦਾ ਆਪਾਂ ਦਸ ਹਜ਼ਾਰ ਰੁਪਇਆ ਵੀ ਜਮ੍ਹਾਂ, ਛੇ ਹਜ਼ਾਰ ਰੁਪਇਆ ਹੀ ਜਮ੍ਹਾਂ ਕਰ ਲਓ। ਜੇ ਅਕਸਰ ਨੂੰ ਜੇਕਰ ਆਪਾਂ ਜਮ੍ਹਾਂ ਕਰਦੇ ਹਾਂ ਤਾਂ ਪੈਸਾ ਆਪਣਾ ਹੀ ਹੈ। ਮਹਿੰਗੀਆਂ ਗੱਡੀਆਂ ਤੇ ਪੈਸਾ ਅੱਜ ਦਾ ਨੌਜਵਾਨ ਵਰਗੇ ਕੀ ਇਹ ਕਿ ਮੇਰੇ ਦੋਸਤ ਨੇ ਇੰਨੇ ਦੀ ਗੱਡੀ ਲਈ, ਆਪਣੇ ਰਿਸ਼ਤੇਦਾਰ ਨੇ ਲਈ, ਆਪਣੇ ਆਂਢੀ ਗੁਆਂਢੀ ਨੇ ਲਈ, ਕਿਉਂਕਿ ਆਪਣੇ ਮਾਂ ਪਿਓ ਨੇ ਮਿਹਨਤ ਕੀਤੀ, ਉਹ ਇੰਨੀ ਜਲਦੀ ਉਸ ਪੈਸੇ ਨੂੰ ਐ ਹੀ ਖਰਚ ਨਹੀਂ ਕਰ ਦਿੰਦਾ, ਕਿਉਂਕਿ ਉਹਨਾਂ ਨੇ ਹੱਥਾਂ ਦੇ ਨਾਲ ਆਪਣੇ ਤਨ ਦੇ ਉੱਤੇ ਨਾ ਇਹ ਹੰਢਾਇਆ ਹੁੰਦਾ ਹੈ ਜਿਹੜਾ ਦਰਦ, ਕਿ ਉਹਨਾਂ ਨੇ ਗਰੀਬੀ ਦੇਖੀ ਹੁੰਦੀ ਤੇ ਫਿਰ ਜਾ ਕੇ ਉਹਨਾਂ ਨੇ ਉਸ ਪੈਸੇ ਨੂੰ ਕਮਾਇਆ ਹੁੰਦਾ, ਤੇ ਉਹ ਫਟਾਫਟ ਉਸ ਪੈਸੇ ਨੂੰ ਨਾ ਖਰਚ ਨਹੀਂ ਕਰਦੇ।
ਆਪਾਂ ਕੀ ਆ ਕਿ ਆਪਾਂ ਕਹਿੰਦੇ ਹਾਂ ਕਿ ਲੈ ਮੈਂ ਮਹੀਨੇ ਦਾ ਦਸ ਹਜ਼ਾਰ ਜਾਂ ਵੀਹ ਜਾਂ ਪੰਜਾਹ ਜਿੰਨਾ ਵੀ ਕਮਾ ਰਿਹਾ ਤੇ ਮੈਂ ਤਾਂ ਇੰਨਾ ਪੈਸਾ ਕਮਾਉਂਦਾ, ਤੇ ਫਿਰ ਕੀ ਹੈ ਕਿ ਮੈਂ ਗੱਡੀ ਖਰੀਦ ਲੈਂਦਾ। ਪਰ ਤੁਸੀਂ ਇਹ ਸੋਚੋ ਕਿ ਜੇ ਤੁਸੀਂ ਕਿਤੇ ਸਸਤੀ ਗੱਡੀ ਲੈ ਲਓ, ਮਹਿੰਗੀ ਨਾ ਲਓ, ਪੁਰਾਣੀ ਲੈ ਲਓ, ਪੁਰਾਣੀ ਦੇ ਨਾਲ ਵੀ ਟਾਈਮ ਪਾਸ ਹੋ ਜਾਣਾ। ਪੰਜ ਸੱਤ ਸਾਲ ਤੁਸੀਂ ਔਖੇ ਹੋ ਲਓ, ਪੁਰਾਣੀ ਗੱਡੀ ਦੇ ਨਾਲ ਸਾਰ ਲਵੋ ਤੇ ਫਿਰ ਤੁਸੀਂ ਮਹਿੰਗੀਆਂ ਇੱਕ ਨਹੀਂ ਸ਼ਾਇਦ ਦੋ ਗੱਡੀਆਂ ਵੀ ਖਰੀਦ ਸਕਦੇ ਹੋ। ਪਰ ਉਹੀ ਜੇ ਤੁਸੀਂ ਜਦੋਂ ਯੰਗ ਹੁੰਦੇ ਹੋ ਉਦੋਂ ਹੀ ਮਹਿੰਗੀਆਂ ਗੱਡੀਆਂ ਖਰੀਦ ਲੈਂਦੇ ਹੋ ਤੇ ਬਾਅਦ ਵਿੱਚ ਜਦੋਂ ਥੋੜੇ ਓਲਡ ਏਜ ਹੁੰਦੇ ਹੋ, ਉਦੋਂ ਨੂੰ ਕੀ ਹੁੰਦਾ ਹੈ ਕਿ ਸ਼ਾਇਦ ਕਿ ਉਹ ਸਾਰਾ ਪੈਸਾ ਹੀ ਆਪਾਂ ਗਵਾ ਚੁੱਕੇ ਹੁੰਦੇ ਹਾਂ। ਘਰ ਏ, ਤੁਸੀਂ ਛੋਟਾ ਪਾ ਲਓ ਇੱਕ, ਹਜੇ ਤੁਹਾਡਾ ਬੱਚਾ ਇੱਕ ਸਾਲ ਦਾ ਹੈ, ਅੱਜ ਹੀ ਤੁਸੀਂ ਪੰਜਾਹ ਲੱਖ ਰੁਪਈਆ ਲਾ ਕੇ ਘਰ ਬਣਾ ਲਿਆ ਹੈ ਤੇ ਕੋਈ ਜ਼ਰੂਰਤ ਨਹੀਂ ਉਸ ਬੱਚੇ ਨੂੰ। ਸ਼ਾਇਦ ਕਿ ਜਦੋਂ ਨੂੰ ਤੁਹਾਡੇ ਬੱਚੇ ਨੇ ਹੋਣਾ ਹੈ, ਅੱਜ ਤੁਹਾਡੀ ਏਜ ਹੈ ਪੱਚੀ ਸਾਲ ਜਾਂ ਤੀਹ ਸਾਲ, ਤੁਸੀਂ ਪੰਜਾਹ ਲੱਖ ਰੁਪਈਆ ਲਾ ਕੇ ਪਹਿਲਾਂ ਉਸ ਬੱਚੇ ਦੇ ਲਈ ਘਰ ਬਣਾ ਲਿਆ ਤੇ ਸ਼ਾਇਦ ਕਿ ਉਹਨੇ ਵੀਹ ਸਾਲ ਬਾਅਦ ਉਸ ਘਰ ਨੂੰ ਪਸੰਦ ਹੀ ਨਹੀਂ ਕਰਨਾ। ਤੁਸੀਂ ਆਪਣੇ ਹਿਸਾਬ ਨਾਲ ਘਰ ਬਣਾ ਲਓ, ਇਹ ਨਹੀਂ ਕਿ ਉਹਦੇ ਬਾਰੇ ਸੋਚੋ, ਕਿਉਂਕਿ ਸ਼ਾਇਦ ਹੋ ਸਕਦਾ ਕਿ ਤੁਹਾਡੇ ਤੋਂ ਵੱਧ ਮਿਹਨਤ ਕਰੇ, ਉਹ ਵੱਧ ਪੈਸਾ ਕਮਾ ਕੇ, ਹੋ ਸਕਦਾ ਹੈ ਕਿ ਉਹ ਪੈਸਾ ਜਿਹੜਾ ਜੇ ਜਮ੍ਹਾਂ ਹੁੰਦਾ ਤੇ ਕਿਸੇ ਹੋਰ ਕੰਮ ਆ ਜਾਂਦਾ। ਪਤਾ ਨਹੀਂ ਕਿ ਤੁਸੀਂ ਉਹ ਪੈਸਾ ਹੈ ਜਿਹੜਾ ਉਹਦੇ ਨਾਲ ਹੋਰ ਕਿੰਨਾ ਪੈਸਾ ਜਮ੍ਹਾਂ ਕਰ ਸਕਦੇ ਸੀ, ਜੋੜ ਸਕਦੇ ਸੀ। ਪਰ ਅੱਜ ਸਾਰਾ ਪੈਸਾ ਜੇ ਤੁਹਾਡੇ ਕੋਲ ਪੰਜਾਹ ਲੱਖ ਰੁਪਈਆ ਜਾਂ ਵੀਹ ਜਾਂ ਤੀਹ ਹੈਗਾ, ਉਹਨੂੰ ਘਰ ਤੇ ਲਾ ਦਿੱਤਾ ਤੇ ਤੁਸੀਂ ਨੰਗ ਮਲੰਗ ਹੋ ਕੇ ਬੈਠ ਗਏ ਤੇ ਫੇਰ ਕੀ ਕਰੋਗੇ? ਤੁਸੀਂ ਆਪਣੇ ਬੱਚੇ ਦੇ ਭਵਿੱਖ ਬਾਰੇ ਵੀ ਨਹੀਂ ਸੋਚਿਆ ਗਾ। ਇਹ ਨਹੀਂ ਆਪਾਂ ਕਹਿੰਦੇ ਕਿ ਪੁਰਾਣੀ ਚੀਜ਼ ਹੀ ਹਰ ਇੱਕ ਖਰੀਦੋ। ਪਹਿਲੇ ਜਿਹੜੇ ਬਜ਼ੁਰਗ ਸੀ ਨਾ, ਉਹ ਕਹਿੰਦੇ ਹੁੰਦੇ ਸੀ ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ। ਸ਼ਾਇਦ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਪੁਰਾਣਾ ਸੌ ਦਿਨ ਇਸ ਕਰਕੇ ਕਿ ਅੱਜ ਪੁਰਾਣੇ ਦੇ ਨਾਲ ਸਾਰ ਲੈਂਦੇ ਹਾਂ, ਕੋਈ ਦੋ ਚਾਰ ਪੰਜ ਸੱਤ ਸਾਲ ਪੁਰਾਣੇ ਨਾਲ ਸਾਰ ਲੈਂਦੇ ਹਾਂ ਤੇ ਜਦੋਂ ਨਵਾਂ ਹੈ ਉਹ ਆਊਗਾ ਤੇ ਉਦੋਂ ਨੂੰ ਸ਼ਾਇਦ ਸਾਡੇ ਕੋਲ ਪੈਸਾ ਜਿਹੜਾ ਜਮ੍ਹਾਂ ਹੋ ਜਾਊਗਾ। ਕਿਉਂਕਿ ਅੱਜ ਕਰਜ਼ਾ ਚੁੱਕ ਕੇ ਕੋਈ ਚੀਜ਼, ਮੋਟਰਸਾਈਕਲ ਖਰੀਦਣੀ ਹੈ, ਖਰੀਦਦੇ ਹਾਂ ਜਾਂ ਆਪਾਂ ਗੱਡੀ ਖਰੀਦਦੇ ਹਾਂ, ਅੱਜ ਕੀ ਅੱਜ ਸਾਰਾ ਪੈਸਾ ਉਹਦੇ ਤੇ ਲਾਤਾ, ਫਿਰ ਕਿਸ਼ਤਾਂ ਭਰਦਿਆਂ ਭਰਦਿਆਂ ਜਿੰਨੀ ਤੁਹਾਡੀ ਕਮਾਈ ਉਹ ਸਾਰੀ ਕਿਸ਼ਤਾਂ ਵਿੱਚ ਹੀ ਉਜੜ ਜਾਣੀ। ਤੇ ਫਿਰ ਕੀ ਹੈ ਕਿ ਦਸ ਸਾਲ ਨੂੰ ਉਹ ਵੀ ਗੱਡੀ ਪੁਰਾਣੀ ਹੋ ਹੀ ਜਾਣੀ। ਫਿਰ ਤੁਹਾਡਾ ਬੱਚਾ ਹੈ ਜਦੋਂ ਵੱਡਾ ਹੋਊਗਾ, ਹਜੇ ਉਹ ਕੋਈ ਕਮਾਉਣ ਨਹੀਂ ਲੱਗਿਆ, ਉਹ ਮੰਗ ਰੱਖੇਗਾ ਕਿ ਮੈਨੂੰ ਹੁਣ ਨਵੀਂ ਗੱਡੀ ਚਾਹੀਦੀ ਜਾਂ ਨਵਾਂ ਮੋਟਰਸਾਈਕਲ ਚਾਹੀਦਾ। ਤੇ ਫਿਰ ਕੀ ਹੋਏਗਾ ਜਦੋਂ ਤੁਹਾਡੇ ਕਿਸ਼ਤਾਂ ਭਰ ਭਰ ਕੇ ਪੈਸੇ ਤਾਂ ਹੈ ਹੀ ਨਹੀਂ, ਤੁਸੀਂ ਪਹਿਲਾਂ ਹੀ ਕੰਗਾਲ ਹੋ ਚੁੱਕੇ ਹੋ, ਤੇ ਆਪਣੇ ਨਿਆਣੇ ਦੇ ਸ਼ੌਂਕ ਤੁਸੀਂ ਕਿਵੇਂ ਪੂਰੇ ਕਰੋਗੇ? ਮੋਟਰਸਾਈਕਲ ਨਾਲ ਵੀ ਸਾਰਿਆ ਜਾ ਸਕਦਾ ਹੈ, ਉੱਥੇ ਬੁਲਟ ਦੀ ਕੋਈ ਜ਼ਰੂਰਤ ਨਹੀਂ। ਬੁਲਟ ਆਪਾਂ ਲੈਂਦੇ ਹਾਂ, ਉਹ ਮਹਿੰਗਾ ਆਊਗਾ, ਮੋਟਰਸਾਈਕਲ ਕਿਤੇ ਨਾ ਕਿਤੇ ਸਸਤਾ ਆ ਜਾਊਗਾ। ਫਿਰ ਉਹਦੇ ਤੇਲ ਦਾ ਜਿਹੜਾ ਖਰਚਾ ਹੈ ਉਹ ਘੱਟ ਹੋਊਗਾ, ਜਿਹੜਾ ਬੁਲਟ ਹੈ ਉਹਦਾ ਤੇਲ ਦਾ ਖਰਚਾ ਵੱਧ ਹੋਊਗਾ। ਜੇ ਆਪਾਂ ਪੈਸੇ ਦੀ ਬੱਚਤ ਕਰਨੀ ਚਾਹੀਏ ਅੱਜ ਦਾ ਨੌਜਵਾਨ ਵਰਗ, ਕਿਉਂਕਿ ਆਪਣੇ ਵੱਡਿਆਂ ਨੇ, ਸ਼ਾਇਦ ਆਪਣੇ ਮਾਂ ਪਿਓ ਨੇ, ਆਪਣੇ ਦਾਦੇ ਦਾਦੀਆਂ ਨੇ ਤਾਂ ਪੈਸਾ ਖਰਚ ਕਰਨਾ ਹੀ ਨਹੀਂ, ਕਿਉਂਕਿ ਉਹਨਾਂ ਨੇ ਬੜੀਆਂ ਤੰਗੀਆਂ ਪੇਸ਼ੀਆਂ ਝੱਲੀਆਂ ਹੁੰਦੀਆਂ ਨੇ। ਤੇ ਉਹ ਤਾਂ ਇੱਕ ਚਾਂਦੀ ਦਾ ਰੁਪਈਆ ਵੀ ਕਿਤੇ ਲਾਉਣਗੇ ਨਾ, ਤਾਂ ਬੜੀ ਵਾਰ ਸੋਚਣਗੇ। ਜੇ ਕਿਤੇ ਉਹਨਾਂ ਦੀ ਜੇਬ ਚੋਂ ਚਾਂਦੀ ਦਾ ਰੁਪਈਆ ਡਿੱਗ ਵੀ ਪਏਗਾ ਨਾ, ਤਾਂ ਉਸ ਪੈਸੇ ਨੂੰ ਲੱਭਣ ਦੇ ਲਈ ਵਾਰ-ਵਾਰ ਤੱਕਣਗੇ ਕਿ ਇੱਥੇ ਕਿਉਂ ਡਿੱਗਿਆ ਸੀ, ਤੇ ਆਪਾਂ ਕਹਿਣਾ ਕੋਈ ਗੱਲ ਨਹੀਂ, ਇੱਕ ਰੁਪਈਆ ਹੀ ਹੈ। ਉਹਨਾਂ ਨੇ ਬੜੀ ਵਾਰ ਸੋਚਣਾ ਹੈ। ਆਪਣੇ ਮਾਂ ਪਿਓ ਨੇ ਵੀ ਫਿਰ ਵੀ ਬਰਾਬਰ ਬਰਾਬਰ ਕਿਤੇ ਨਾ ਕਿਤੇ ਖਰਚ ਕਰ ਦੇਣੇ ਆ, ਕਿਉਂਕਿ ਉਹਨਾਂ ਨੇ ਕੋਈ ਸੌਖਾ ਦਿਨ ਆਪਣੇ ਮਾਂ ਪਿਓ ਦੀ ਕਮਾਈ ਤੋਂ ਦੇਖਿਆ ਹੁੰਦਾ। ਫਿਰ ਉਹਨਾਂ ਨੇ ਆਪਣੇ ਮਾਂ ਪਿਓ ਦੇ ਨਾਲ ਕਮਾਇਆ ਹੁੰਦਾ ਹੈ। ਉਹਨਾਂ ਨੇ ਕਹਿਣਾ ਹੈ ਆਪਣੇ ਮਾਂ ਪਿਓ ਨੇ ਕਿ ਮੈਂ ਪੈਸੇ ਨੂੰ ਬਰਾਬਰ ਬਰਾਬਰ, ਵੀ ਜੇ ਦਸ ਲੱਖ ਦੀ ਆਪਣੀ ਡਿਮਾਂਡ ਹੈ ਆਪਣੇ ਪਿਓ ਦੇ ਕੋਲੋਂ ਕਿ ਮੈਂ ਦਸ ਲੱਖ ਦੀ ਗੱਡੀ ਲੈਣੀ, ਤੇ ਉਹਨੇ ਕਹਿਣਾ ਨਹੀਂ ਪੁੱਤ, ਪੰਜ ਲੱਖ ਨਾਲ ਸਾਰ ਲਾ। ਪਰ ਆਪਾਂ ਕੀ ਕਹਿਣਾ ਹੈ ਕਿ ਕੋਈ ਗੱਲ ਨਹੀਂ, ਮੈਂ ਮਹੀਨੇ ਦਾ ਦਸ ਹਜ਼ਾਰ ਜਾਂ ਵੀਹ ਜਾਂ ਤੀਹ ਕਮਾ ਰਿਹਾ, ਚਾਹੇ ਪੰਜਾਹ ਵੀ ਕਮਾਇਆ, ਮੇਰੇ ਲਈ ਕਿੱਡੀ ਕੁ ਵੱਡੀ ਗੱਲ ਹੈ, ਆਪਾਂ ਫਟਾਫਟ ਦਸ ਲੱਖ ਦੀ ਗੱਡੀ ਖਰੀਦ ਹੀ ਲੈਣੀ। ਤੇ ਫਿਰ ਇਹ ਨਹੀਂ ਸੋਚਣਾ ਕਿ ਉਹਦੀਆਂ ਕਿਸ਼ਤਾਂ ਭਰਦਿਆਂ ਭਰਦਿਆਂ ਸਾਰੀ ਕਮਾਈ ਜਿਹੜੀ ਉੱਧਰ ਹੀ ਤੁਰ ਜਾਣੀ। ਇਹ ਜੇ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹਾਂ ਨਾ, ਤੇ ਪੈਸਾ ਜਿਹੜਾ ਆਪਣੇ ਕੋਲ ਬਹੁਤ ਜਮ੍ਹਾਂ ਹੋ ਜਾਏਗਾ। ਇੱਥੇ ਫਿਰ ਇਹ ਨਹੀਂ ਆਪਾਂ ਕਹਿ ਸਕਦੇ ਕਿ ਪੈਸਾ ਕਮਾਉਣਾ ਸੌਖਾ ਤੇ ਉਡਾਉਣਾ ਜਿਹੜਾ ਬੜਾ ਹੀ, ਕਮਾਉਣਾ ਹੈ ਜਿਹੜਾ ਉਹ ਸੌਖਾ ਹੈ ਤੇ ਉਡਾਉਣਾ ਬੜਾ ਔਖਾ ਹੈ, ਫਿਰ ਇਹ ਨਹੀਂ ਗੱਲ ਹੋਊਗੀ, ਕਿਉਂਕਿ ਅੱਜ ਪੈਸਾ ਜਿਹੜਾ ਕਮਾ ਲੈਣਾ ਕਿੱਥੇ ਸੌਖਾ ਹੈ। ਅੱਜ ਕੱਲ੍ਹ ਬੜੇ ਇਹੋ ਜਿਹੇ ਮਾਧਿਅਮ ਹੈਗੇ, ਬੜੇ ਰਾਹ ਹੈਗੇ ਨੇ ਜਿਨ੍ਹਾਂ ਦੇ ਰਾਹੀਂ ਪੈਸਾ ਕਮਾਇਆ ਜਾ ਸਕਦਾ ਹੈ। ਪਹਿਲਾਂ ਪੈਸਾ ਕਮਾਉਣਾ ਹੈ ਜਿਹੜਾ ਉਹ ਬੜਾ ਹੀ ਔਖਾ ਸੀ, ਪਰ ਅੱਜ ਬੜਾ ਹੀ ਸੌਖਾ ਹੈ। ਜੇ ਆਪਾਂ ਸਸਤੇ ਕੱਪੜੇ ਪਾ ਕੇ ਗੁਜ਼ਾਰਾ ਕਰ ਲਈਏ, ਕਿਉਂਕਿ ਢੱਕਣਾ ਤਾਂ ਤਾਂ ਨਹੀਂ, ਕਦੇ ਕੋਈ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਤੂੰ ਮਹਿੰਗਾ ਸੂਟ ਪਾਇਆ ਹੈ, ਤੂੰ ਮਹਿੰਗੇ ਜੁੱਤੇ ਪਾਏ ਨੇ, ਤੇਰੇ ਕੋਲ ਮਹਿੰਗਾ ਫੋਨ ਹੈ, ਮਹਿੰਗੀ ਘੜੀ ਹੈ। ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਗਾ, ਤੇ ਨਾ ਹੀ ਇਹ ਕਹਿੰਦਾ ਹੈ ਕਿ ਹਾਏ ਇਸਨੇ ਕਿੰਨੇ ਹੀ ਬੁਰੇ ਕੱਪੜੇ ਪਾਏ ਹੋਏ ਆ, ਸਸਤੇ ਕੱਪੜੇ ਪਾਏ, ਕੋਈ ਕਿਸੇ ਨੂੰ ਨਹੀਂ ਕਹਿੰਦਾ। ਬਾਕੀ ਕਿਸੇ ਦੀਆਂ ਗੱਲਾਂ ਵੱਲ ਤੁਸੀਂ ਧਿਆਨ ਨਹੀਂ ਦੇਣਾ, ਕੋਈ ਕੀ ਕਹਿ ਲੂਗਾ, ਇੱਕ ਵਾਰ ਕਹੂ, ਦੋ ਵਾਰ ਕਹੂ, ਤੀਜੀ ਵਾਰ ਚੁੱਪ ਕਰ ਦਿਓ। ਕਿ ਕੋਈ ਵਾਰ-ਵਾਰ ਆਪਾਂ ਨੂੰ ਰੋਜ਼ ਕਹੂਗਾ ਕਿ ਤੂੰ ਇੰਨੇ ਸਸਤੇ ਕੱਪੜੇ ਕਿਉਂ ਪਾ ਰਿਹਾ? ਜਾਂ ਘਰ ਵਿੱਚ ਕੋਈ ਇੱਕ ਜਣਾ ਜੇ ਸਰਫਾ ਕਰਨ ਲੱਗ ਜਾਏ ਤੇ ਉਹਨੂੰ ਕੋਈ ਘਰੋਂ ਥੋੜ੍ਹੀ ਨਾ ਕੱਢ ਦਿੰਦਾ। ਬਾਕੀ ਜਾਣੇ ਆ ਜਿਹੜੇ ਉਹ ਪੈਸੇ ਨੂੰ ਉਜਾੜਦੇ ਹੋਣ, ਤੇ ਜੇ ਇੱਕ ਜਣਾ ਸਿਆਣਾ ਨਿਕਲ ਆਵੇ, ਉਹ ਪੈਸੇ ਨੂੰ ਨਾ ਦੁਰਵਰਤੋਂ ਉਹਦੀ ਕਰੇ, ਤੇ ਕੀ ਉਹਨੂੰ ਕੋਈ ਘਰੋਂ ਕੱਢ ਦਿੰਦਾ? ਕਿਸੇ ਪ੍ਰੋਗਰਾਮ ਦੇ ਵਿੱਚ ਜੇ ਆਪਾਂ ਜਾਵਾਂਗੇ, ਸਸਤੇ ਕੱਪੜੇ ਸਸਤੇ ਜੁੱਤੇ ਪਾ ਕੇ ਚਲੇ ਜਾਵਾਂਗੇ, ਤੇ ਕੀ ਹੈ ਕਿ ਕੋਈ ਆਪਾਂ ਨੂੰ ਵਿਆਹ ਦੇ ਵਿੱਚੋਂ ਕੱਢ ਦੇਵੇਗਾ? ਜੇ ਆਪਾਂ ਰਿਸ਼ਤੇਦਾਰ ਕੋਲ ਚਲੇ ਜਾਵਾਂਗੇ ਸਸਤੇ ਕੱਪੜੇ ਪਾ ਕੇ, ਤੇ ਕੀ ਕੋਈ ਆਪਾਂ ਨੂੰ ਉੱਥੋਂ ਘਰੋਂ ਕੱਢ ਦੇਵੇਗਾ? ਨਹੀਂ, ਐਵੇਂ ਦਾ ਕੁਝ ਨਹੀਂ ਹੁੰਦਾ।
ਕੀ ਹੁੰਦਾ ਕਿ ਆਪਾਂ ਆਪਣੀਆਂ ਫਿਰ ਉਹੀ ਗੱਡੀ ਲਈ, ਉਹਦੇ ਤੇ ਲੋਨ ਕਰਵਾ ਲਿਆ, ਆਪਾਂ ਆਪਣੀਆਂ ਜ਼ਮੀਨਾਂ ਤੇ ਲੋਨ ਕਰਵਾ ਲੈਂਦੇ ਹਾਂ, ਪ੍ਰਾਪਰਟੀ ਤੇ ਲੋਨ ਕਰਵਾਉਣੇ ਆ। ਤੇ ਕੀ ਇਹ ਗੱਲ ਸਹੀ ਨਹੀਂ ਹੈਗੀ ਕਿ ਸਾਰੇ ਦੀ ਸਾਰੀ ਕਮਾਈ ਜਿਹੜੀ ਆਪਣੀ ਉੱਧਰ ਹੀ ਰੁੜ ਜਾਂਦੀ? ਇਸ ਵਾਸਤੇ ਪੈਸੇ ਨੂੰ ਕਮਾਉਣੇ ਆ ਤੇ ਇਹਨੂੰ ਸਾਂਭ ਕੇ ਰੱਖਣ ਦਾ ਵੀ ਜਜ਼ਬਾ ਰੱਖੋ ਕਿ ਮੈਂ ਇਹਨੂੰ ਸਾਂਭਣਾ ਵੀ, ਹੌਸਲਾ ਰੱਖੋ। ਪੈਸੇ ਨੂੰ ਸਾਂਭੋ ਵੀ ਜ਼ਰੂਰ, ਇਹ ਨਹੀਂ ਕਿ ਇਹਨੂੰ ਐਂ ਹੀ ਉਡਾ। ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਗਾ। ਜੇ ਕਹਿ ਵੀ ਦਊ ਤੇ ਤਾਂ ਕੀ ਹੋ ਜੂ? ਕਿਤੇ ਆਪਣਾ ਰਿਸ਼ਤੇਦਾਰ ਆਪਣੇ ਨਾਲ ਰਿਸ਼ਤਾ ਨਾਤਾ ਤਾਂ ਨਹੀਂ ਤੋੜਨ ਲੱਗਾ ਗਾ। ਕੋਈ ਦੋਸਤ ਮਿੱਤਰ ਹੈ ਕਿ ਆਪਣੇ ਨਾਲ ਆਪਣੀ ਦੋਸਤੀ ਤਾਂ ਨਹੀਂ ਤੋੜ ਲਊਗਾ ਕਿ ਤੂੰ ਸਸਤੇ ਕੱਪੜੇ ਪਾਉਂਦਾ ਜਾਂ ਤੂੰ ਵੱਡਾ ਫੋਨ ਨਹੀਂ ਰੱਖਿਆ, ਮਹਿੰਗਾ ਫੋਨ ਨਹੀਂ ਰੱਖਿਆ। ਹੋ ਸਕਦਾ ਹੈ ਕਿ ਆਪਾਂ ਦੋ ਜਾਣੇ ਆ, ਆਪਾਂ ਮੋਟਰਸਾਈਕਲ ਤੇ ਵੀ ਕਿਤੇ ਜਾ ਸਕਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਕਾਰ ਤੇ ਹੀ ਜਾਈਏ। ਮੌਸਮ ਜੇ ਸਹੀ ਆ, ਜ਼ਿਆਦਾ ਠੰਡ ਨਹੀਂ, ਜ਼ਿਆਦਾ ਗਰਮੀ ਨਹੀਂ, ਤਾਂ ਆਪਾਂ ਕਈ ਵਾਰ ਮੋਟਰਸਾਈਕਲ ਤੇ ਵੀ ਸਫ਼ਰ ਕਰ ਸਕਦੇ ਹਾਂ। ਮੰਨਿਆ ਕਿ ਅੱਜ ਮੌਸਮ ਖਰਾਬ ਹੈ, ਜ਼ਿਆਦਾ ਠੰਡ ਹੈ, ਜ਼ਿਆਦਾ ਗਰਮੀ ਹੈ ਜਾਂ ਬਾਰਿਸ਼ ਦਾ ਮੌਸਮ ਹੈ, ਤਾਂ ਫਿਰ ਆਪਾਂ ਕਾਰ ਤੇ ਜਾਈਏ। ਜੇ ਦੋ ਜਾਣੇ ਆ ਤੇ ਆਪਾਂ ਮੋਟਰਸਾਈਕਲ ਤੇ ਵੀ ਸਫ਼ਰ ਕਰ ਸਕਦੇ ਹਾਂ। ਪਰ ਅੱਜ ਦਾ ਨੌਜਵਾਨ ਕੀ ਹੈ ਕਿ ਭਲਾ ਉਹ ਇਕੱਲਾ ਹੀ ਜਾਊਗਾ ਨਾ, ਫਟਾਫਟ ਗੱਡੀ ਬਾਹਰ ਕੱਢੇਗਾ ਕਿ ਮੈਂ ਕਾਰ ਤੇ ਹੀ ਜਾਵਾਂ। ਪਰ ਜੇ ਉਹ ਚਾਹੇ ਤੇ ਮੋਟਰਸਾਈਕਲ ਤੇ ਜਾ ਕੇ ਵੀ ਆਪਣੇ ਕੰਮ ਨਿਬੇੜ ਸਕਦਾ ਹੈ, ਮੋਟਰਸਾਈਕਲ ਤੇ ਜਾ ਕੇ ਵੀ ਰਿਸ਼ਤੇਦਾਰ ਦੇ ਜਾ ਆਉਂਦਾ, ਤੇ ਉਹ ਪੈਸੇ ਦੀ ਬਰਬਾਦੀ ਹੈ। ਜੇ ਆਪਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਦੇ ਹਾਂ ਨਾ, ਤਾਂ ਫਿਰ ਪੈਸੇ ਨੂੰ ਜਮ੍ਹਾਂ ਕਰ ਸਕਦੇ ਹਾਂ। ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਉਹੀ ਪੈਸਾ ਆਪਣੇ ਕੰਮ ਹੀ ਆਉਣਾ, ਕਿਸੇ ਨੇ ਉਸ ਪੈਸੇ ਨੂੰ ਲੈ ਨਹੀਂ ਜਾਣਾ ਗਾ। ਜੇ ਅੱਜ ਆਪਾਂ ਕੀ ਹੈ ਕਿ ਮੰਨ ਲਓ ਆਪਣੇ ਤੇ ਕੋਈ ਮੁਸੀਬਤ ਪੈ ਗਈ ਹੈ, ਆਪਾਂ ਇਹ ਨਹੀਂ ਕਹਿੰਦੇ, ਇੱਥੇ ਤੁਸੀਂ ਕਹੋਗੇ ਕਿ ਕਹਿ ਰਹੇ ਕਿ ਫਟਾਫਟ ਗੱਡੀ ਏ ਕੋਲ, ਵਿਆਜ ਤੇ ਹੋਰ ਪੈਸਾ ਫੜਨ ਦੀ ਬਜਾਏ ਜੇ ਤੁਹਾਡੇ ਕੋਲ ਕੋਈ ਸੰਦ ਹੈਗਾ ਨਾ, ਉਹਨੂੰ ਵੇਚ ਕੇ ਇੱਕ ਵਾਰ ਟਾਈਮ ਪਾਸ ਕਰ ਲਵੋ। ਜਾਂ ਕੀ ਹੁੰਦਾ ਏ ਕਿ ਪਹਿਲਾਂ ਹੀ ਉਸ ਹਿਸਾਬ ਦੇ ਨਾਲ, ਕਿਉਂਕਿ ਮੁਸੀਬਤ ਆਉਣ ਲੱਗਿਆ ਪਤਾ ਨਹੀਂ ਲੱਗਦਾ, ਪੈਸੇ ਨੂੰ ਜਮ੍ਹਾਂ ਰੱਖੋ। ਘਰ ਵਿੱਚ ਕਿਸੇ ਨੂੰ ਇਹ ਨਹੀਂ ਕਿ ਆਪਾਂ ਸਾਰੇ ਮੈਂਬਰ ਤੰਦਰੁਸਤ ਹਾਂ, ਸਾਨੂੰ ਕਿਤੇ ਲੋੜ ਨਹੀਂ ਪੈਣੀ, ਪੈ ਸਕਦੀ ਹੈ। ਅਚਨਚੇਤ ਕਿਤੇ ਵੀ ਕੋਈ ਹਾਦਸਾ ਵਾਪਰ ਜਾਂਦਾ ਹੈ ਤੇ ਜੇ ਆਪਾਂ ਉਹ ਕਿਸ਼ਤ ਹੈ ਜਿਹੜੀ ਆਪਣੀ ਉੱਧਰ ਜਾ ਰਹੀ ਤੇ ਘਰੇ ਫਿਰ ਪੈਸਾ ਕਿੱਥੋਂ ਵਰਤਾਂਗੇ? ਕਿਸੇ ਵੇਲੇ ਆਪਾਂ ਘਰੋਂ ਵੀ ਸਾਰ ਸਕਦੇ ਹਾਂ, ਵੇਚ ਦਿਓ ਇੱਕ ਵਾਰ, ਸਸਤੀ ਲੈ ਆਓ, ਮਹਿੰਗੀ ਚੀਜ਼ ਵੇਚ ਕੇ ਸਸਤੀ ਲੈ ਆਓ, ਉਹਦੇ ਵਿੱਚ ਕੁਛ ਪੈਸਾ ਬਚਾ ਕੇ ਘਰ ਦੇ ਵਿੱਚ ਕੋਈ ਮੁਸੀਬਤ ਪਈ ਹੈ ਤੇ ਸਾਰ ਲਵੋ। ਇਹ ਨਹੀਂ ਕਿ ਫਟਾਫਟ ਕਰਜ਼ਾ ਚੁੱਕ ਲਵੋ। ਜੇਕਰ ਆਪਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਾਂਗੇ ਤੇ ਫਿਰ ਆਪਣਾ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਔਖਾ ਨਹੀਂ ਹੋਊਗਾ। ਪਰ ਅੱਜ ਦਾ ਨੌਜਵਾਨ ਹੈ ਜਿਹੜਾ, ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਕਿਵੇਂ ਸ਼ਾਇਦ ਐ ਹੀ ਪੈਸੇ ਆਈ ਜਾਣ। ਪਤਾ ਨਹੀਂ ਕਿਹੜੇ ਵੇਲੇ ਕਿਹੋ ਜਿਹਾ ਮੌਕਾ ਜਿਹੜਾ, ਕਿਹੋ ਜਿਹਾ ਸਮਾਂ ਆ ਜਾਣਾ। ਸਦਾ ਸਮਾਂ ਇਕਸਾਰ ਨਹੀਂ ਰਹਿੰਦਾ। ਦਿਨ ਚੰਗੇ ਵੀ ਆਉਂਦੇ ਨੇ ਤੇ ਬੁਰੇ ਵੀ ਆਉਂਦੇ ਨੇ, ਨਿਕਲ ਜ਼ਰੂਰ ਜਾਂਦੇ ਨੇ। ਪਰ ਜੇ ਉਹੀ ਪੈਸਾ ਆਪਾਂ ਚੰਗੇ ਸਮੇਂ ਦੇ ਵਿੱਚ ਜਮ੍ਹਾਂ ਕੀਤਾ ਹੋਵੇਗਾ, ਰੱਬ ਨਾ ਕਰੇ ਕਿਸੇ ਵੇਲੇ ਆਪਣੇ ਤੇ ਮਾੜਾ ਸਮਾਂ ਆ ਗਿਆ, ਤੇ ਉਸ ਪੈਸੇ ਦੇ ਨਾਲ ਆਪਾਂ ਆਪਣਾ ਵੇਲਾ ਸਾਰ ਸਕਦੇ ਹਾਂ। ਅੱਜ ਕੱਲ੍ਹ ਕੋਈ ਕਿਸੇ ਦਾ ਵੇਲਾ ਨਹੀਂ ਸਾਰਦਾ। ਹੈਲਪ ਕਰਨੀ ਚਾਹੀਦੀ, ਆਪਾਂ ਇੱਥੇ ਕਹਿੰਦੇ ਹਾਂ। ਕਿਸੇ ਵੀ ਦੋਸਤ, ਮਿੱਤਰ, ਆਂਢ ਗੁਆਂਢ, ਰਿਸ਼ਤੇਦਾਰ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਕਿ ਕਿਸੇ ਵੇਲੇ ਔਖਾ ਵੇਲਾ ਆ ਗਿਆ। ਪਰ ਇਹ ਨਾ ਹੋਵੇ ਕਿ ਆਪਾਂ ਨੂੰ ਉਹ ਤਾਅਨਾ ਮਾਰੇ, ਉਹ ਮਿਹਣਾ ਦੇਵੇ ਕਿ ਉਦੋਂ ਸੰਭਲ ਕੇ ਚੱਲ ਲੈਣਾ ਸੀ। ਸੁਭਾਵਿਕ ਕਿ ਆਪਾਂ ਵੀ ਇਹ ਗੱਲ ਕਰ ਦਿੰਦੇ ਹਾਂ ਕਿ ਉਦੋਂ ਤਾਂ ਵੇਖਿਆ ਨਹੀਂ ਇਹਨੇ, ਜੇ ਇਹਦੇ ਕੋਲ ਚਾਰ ਹੈਗੇ ਸੀ, ਇਹਨੇ ਮਿੰਟੋ ਮਿੰਟ ਉਡਾ ਦਿੱਤੇ, ਤੇ ਅੱਜ ਹੁਣ ਇਹਨੂੰ ਪਤਾ ਲੱਗੇਗਾ, ਹੁਣ ਅੱਜ ਇਹ ਮੰਗਣ ਤੁਰ ਪਿਆ। ਇਹ ਗੱਲ ਆਪਾਂ ਨੂੰ ਕਿਤੇ ਨਾ ਕਿਤੇ ਫਿਰ ਨਹੀਂ ਸੁਣਨੀ ਪੈਂਦੀ ਗੀ, ਜੇ ਆਪਾਂ ਸੰਭਲ ਕੇ ਪੈਰ ਧਰਿਆ ਹੋਵੇਗਾ, ਸੰਭਲ ਕੇ ਖਰਚੇ ਕੀਤੇ ਹੋਣਗੇ। ਪਰ ਜੇ ਆਪਾਂ ਉਸ ਪੈਸੇ ਨੂੰ ਜਿਹੜਾ ਆਇਆ ਉਹਨੂੰ ਰੋਜ਼ ਦੀ ਰੋਜ਼, ਜੇ ਸੌ ਕਮਾਇਆ ਤੇ ਸ਼ਾਮ ਨੂੰ ਸੌ ਲਾ ਦਿੱਤਾ, ਤੇ ਕੱਲ੍ਹ ਨੂੰ ਜੇ ਜ਼ਰੂਰਤ ਪੈ ਗਈ ਦੋ ਸੌ ਰੁਪਈਆ, ਕਿਤੇ ਕੋਈ ਹਾਦਸਾ ਵਾਪਰ ਗਿਆ, ਕੋਈ ਘਰ ਦੇ ਵਿੱਚ ਕੋਈ ਮੁਸੀਬਤ ਪੈ ਗਈ, ਤੇ ਫਿਰ ਉਹ ਪੈਸੇ ਕਿੱਥੋਂ ਆਉਣਗੇ? ਤੇ ਜਿਹੜੇ ਰੂਟੀਨ ਦੇ ਡੇਲੀ ਦੇ ਖਰਚੇ, ਉਹ ਤਾਂ ਚੱਲਣੇ ਹੀ, ਆਪਾਂ ਨੂੰ ਵੀ ਪਤਾ ਹੈ। ਸੋ ਇਸ ਵਾਸਤੇ ਕਿਸੇ ਤੋਂ ਮੰਗਣ ਦੇ ਨਾਲੋਂ ਇੱਕ ਵੇਲੇ ਆਪਣੀ ਕੋਈ ਚੀਜ਼ ਵੇਚ ਕੇ ਟਾਈਮ ਪਾਸ ਕਰ ਲਵੋ। ਚੀਜ਼ ਘੱਟ ਪੈਸਿਆਂ ਦੀ ਲੈ ਆਓ ਤੇ ਆਪਣਾ ਜਿਹੜਾ ਪੈਸੇ ਦੀ ਕਿਤੇ ਜ਼ਰੂਰਤ ਹੈ, ਉਹ ਵੀ ਵੇਲਾ ਸਾਰ ਲਵੋ, ਤੇ ਉਹ ਕਿਤੇ ਬਿਹਤਰ ਹੈ। ਸੋ ਜੇਕਰ ਆਪਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਾਂਗੇ, ਤਾਂ ਆਪਾਂ ਆਪਣਾ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹ ਬਹੁਤ ਹੀ ਵਧੀਆ ਗੁਜ਼ਰੇਗਾ। ਸੋ ਇਸੇ ਦੇ ਨਾਲ ਹੀ ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ, ਉਹ ਇੱਥੇ ਹੀ ਸਮਾਪਤ ਹੁੰਦਾ ਹੈ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੇਂ ਵਿਸ਼ੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।